ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਜੀ ਸਾਰਿਆਂ ਦਾ। I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਅੱਜ ਆਪਾਂ ਵਿਖਾਵਾਂਗੇ ਤੁਹਾਨੂੰ ਆਪਣੇ ਘਰ ਦਾ ਕੰਮ, ਕਿਉਂਕਿ ਕਾਫੀ ਦਿਨ ਹੋ ਗਏ ਆਪਾਂ ਵੀ ਨਹੀਂ ਗਏ ਪਲਸਤਰ ਲੱਗੇ ਕਰਕੇ। ਤੇ ਆਹ ਸਾਡਾ ਹੈਗਾ ਜੀ ਡਰਾਇੰਗ ਰੂਮ, ਜਿਹੜਾ ਕਿ ਪਲਸਤਰ ਹੋਣ ਡਿਆ ਵਾ ਤੇ ਥੱਲੇ ਬੱਜਰੀ ਪੈ ਗਈ ਆ। ਜਾਣੀ ਤੁਹਾਨੂੰ ਪਤਾ ਹੀ ਆ ਵੀ ਸਾਡਾ ਇੱਕ ਰਹਿ ਗਿਆ ਸਟੋਰ ਰੂਮ ਤੇ ਲੋਬੀ ਰਹਿ ਗਈ ਆ, ਤੇ ਬਾਕੀ ਆਲਮੋਸਟ ਹੋ ਹੀ ਚੱਲਿਆ ਕੰਮ। ਤੇ ਕੁਝ ਕੁ ਡਿਲੇ ਸਾਡੇ ਕੋਲ ਵੀ ਪੈ ਗਿਆ, ਕਿਉਂਕਿ ਆਪਾਂ ਚੱਲ ਗਏ ਹਾਂ ਮਾਨਸੇ, ਤੇ ਫਿਰ ਤੁਹਾਨੂੰ ਪਤਾ ਫਿਰ ਉੱਧਰ ਵੀ ਖਰਚਾ ਹੁੰਦਾ।
ਹਾਂਜੀ ਹੋਇਆ ਤੇ ਦਿੱਲੀ ਭਰਾ ਵੇਲੀ ਤੁਹਾਡੀ।
ਤੇ ਆਹ ਸਾਡਾ ਹੈਗਾ ਜੀ drawing room, store room sorry. ਤੇ ਆਹ ਸਾਡਾ ਕਮਰਾ ਜੇ, ਜਿਹਦੇ ਨਾਲ ਇੱਕ ਬਾਥਰੂਮ ਅਟੈਚ ਆ।
ਅੱਜ ਮੈਂ ਕੱਲ ਸਰਾਧਾ ਦੀ ਜੋਤ ਦਾ ਮੇਲਾ ਵੇਖਣ ਜਾਣਾ, ਚੱਲੀਏ?
ਤੇ ਵੈਸੇ ਹੋ ਹੀ ਗਿਆ ਸਾਰਾ ਕੰਮ। ਜਿੱਦਾਂ ਤੁਹਾਨੂੰ ਪਤਾ ਆਪਾਂ ਮਾਨਸੇ ਚੱਲ ਗਏ ਹਾਂ, ਫਿਰ ਉੱਥੇ ਵੀ ਖਰਚਾ ਵਾਹਵਾ ਲੱਗ ਜਾਂਦਾ, ਤੇ ਉਹ ਫਿਰ ਹੱਥ ਬੰਦੇ ਦਾ ਟੈਟ ਹੋ ਗਿਆ ਤੇ ਇਸ ਕਰਕੇ ਫਿਰ ਘਰ ਦਾ ਕੰਮ ਤੁਹਾਨੂੰ ਪਤਾ ਫਿਰ ਰੋਕਣਾ, ਥੋੜ੍ਹਾ ਜਿਹਾ ਡਿਲੇ ਕਰਨਾ ਪਿਆ।
ਪਾਪਾ ਲੈ ਜਾਣੇ ਤੇ ਕੱਲ ਮੈਂ ਆ ਲੈ ਕਹਿੰਦੇ ਹੌਲੀ ਹੌਲੀ ਮਾਈ ਆਇਆ ਪਾਪਾ ਦੇ ਪਾਪਾ ਦੇ ਜੇ ਫ੍ਰੀ ਹੋ ਗਏ ਇੱਧਰ ਤੇ ਲੈ
ਤੇ ਆਹ ਸਾਡਾ ਬਾਹਰ ਬਾਹਰ ਨੂੰ ਜਾਣ ਵਾਲਾ ਰਸਤਾ, ਜਾਣੀ ਕਿ ਇਹ ਬਾਹਰ ਜਾਣ ਨੂੰ ਛੱਡਿਆ ਵਾ। ਤੇ ਆਹ ਨਿੱਕੀ ਜਿਹੀ ਬਾਲਕਨੀ ਕਹਿ ਲਓ, ਉਹ ਚੀਜ਼ ਆ। ਤੇ ਆਹ ਆਹ ਜਿਹੜੇ ਗਟਰ ਆ, ਇਹ ਥੋੜ੍ਹਾ ਕੰਮ ਖਰਾਬ ਹੋ ਗਿਆ ਸੀ, ਇਹ ਨੀਹਾਂ ਦੇ ਨਾਲ ਬਣ ਗਏ ਆ, ਤੇ ਇਹ ਆਪਾਂ ਢਾਹ ਕੇ ਹੁਣ ਫੇਰ ਦੁਬਾਰਾ ਸਹੀ ਕਰਾਵਾਂਗੇ।
ਨਾ ਬਾਰਾਂ
ਤੇ ਕੋਈ ਨਹੀਂ, ਬਾਕੀ ਬਾਬਾ ਦੀਪ ਸਿੰਘ ਕਰਨਗੇ ਕਿਰਪਾ, ਇੱਦਾਂ ਹੀ ਚੱਲਣ ਦੇ ਕੰਮ।
ਹਾਂ, ਗਰਮੀ ਗਰਮੀ, ਸਿਆਲ ਸਿਆਲ 'ਚ ਵੀ ਔਖੀ, ਸਿਆਲ 'ਚ ਵੀ ਔਖੀ, ਗਰਮੀ ਕਰਕੇ ਠੰਡ
ਤੇ ਆਹ ਲਾਗੇ ਸਾਡੇ ਪੌੜੀਆਂ ਵਾ ਤੇ ਕਿਚਨ ਆ। ਵੇਖੋ ਤੁਸੀਂ, ਨਿੱਕੀ ਜਿਹੀ ਕਿਚਨ ਆ ਤੇ ਪੌੜੀਆਂ ਉੱਤੇ ਜਾਣ ਨੂੰ ਕੋਠੇ 'ਤੇ।
ਆ ਜਾ। ਹੁਣ ਹੁਣ ਚੱਲਦੀ ਜਾਣਾ
ਤੇ ਬਾਕੀ ਸਾਨੂੰ ਵੀਰ ਜੀ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤੇ ਵੋਟ ਟਾਈਮ ਸਾਡੇ ਛੇਤੀ ਤੋਂ ਛੇਤੀ ਪੂਰੇ ਕਰ ਦਿਓ।
ਹਾਂ, ਬਾਹਰ ਵਧੀਆ। ਪਾਪਾ ਦੇ ਬਾਹਰ ਲੈ ਜਾਣਾ ਵੀ ਉੱਥੇ ਬੰਦੇ।
ਤੇ ਆਹ ਸਾਡਾ ਇੱਕ ਕਮਰਾ, ਨਾਲ ਫਿਰ ਬਾਥਰੂਮ ਅਟੈਚ ਆ। ਤੇ ਆਹ ਸਾਡੀ ਹਵੇਲੀ ਦਾ ਸਾਰਾ ਵਿਊ ਦਿਖਦਾ ਵਾ ਵਿੱਚੋਂ ਦੀ ਬਾਰੀ ਦਿਓ। ਤੇ ਆਹ ਬਾਥਰੂਮ ਅਟੈਚ ਆ ਨਾਲ।
ਅਹ ਆਪਣੀ ਹੈਗੀ ਆ ਪਰਸੋਂ ਆ, ਤੇ ਆਪਾਂ ਜਾਣਾ ਕੱਲ ਨਾਨਕੇ, ਉੱਥੇ ਰਹਿਵਾਂਗੇ, ਉੱਥੇ ਲੰਘਣ ਨੂੰ ਰਾਹ ਨਹੀਂ ਨਾ। ਹਾਂਜੀ, ਉਸ ਤੋਂ ਬਾਅਦ ਲੰਘਣ ਨੂੰ ਰਾਹ ਨਹੀਂ ਲੱਗਦਾ। ਹਾਂਜੀ ਹਾਂਜੀ।
ਤੇ ਹੁਣ ਮੰਮਾ ਜਾਣ ਦੇ ਉੱਤੇ, ਕਿਉਂਕਿ ਆਪਾਂ ਤੁਹਾਨੂੰ ਪਤਾ ਫਿਰ ਜਾ ਨਹੀਂ ਸਕਦੇ।
ਹਾਂਜੀ।
ਤੇ ਆ ਆਹ ਜੀ ਵਲਗਣ ਹੋਣ ਵਾਲੀ ਕੋਠੇ ਦੇ ਸਾਰੇ ਤੇ ਉੱਤੇ, ਜਿੱਦਾਂ ਤੁਹਾਨੂੰ ਪਤਾ ਵਲਗਣ ਹੋਣ ਵਾਲੀ ਆ, ਇੱਟਾਂ ਉੱਦਾਂ ਉਹਨਾਂ ਸੁੱਟ ਛੱਡੀਆਂ।
ਹਾਂ, ਬੈਸਟ। ਆਪਾਂ ਕੱਲ ਜਾਂਦੇ ਨੇ ਤੇ ਸਾਰੇ।
ਤੇ ਆਹ ਲੋ ਯਾਰ ਕੀ ਕਹਿ ਮਮਟੀ ਦੇ ਨਾਲ ਕਮਰਾ ਇੱਕ। ਬਾਕੀ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।